ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਆ ਵੀ ਭਗਤੀ ਤਾਂ ਆਪਾਂ ਘਰ ਬੈਠ ਕੇ ਵੀ ਕਰ ਸਕਦੇ ਹਾਂ, ਉਹ ਬਾਅਦ ਦੀ ਸਟੇਜ ਹੈ। ਪਰ ਉਸ ਤੋਂ ਪਹਿਲਾਂ ਜੇ ਹੁਣ ਬੱਚੇ ਨੂੰ ਆਪਾਂ ਕਹੀਏ ਵੀ ਘਰ ਬੈਠ ਕੇ ਪੜ੍ਹਾ ਲਈਏ, ਸਕੂਲ ਨਾ ਭੇਜੀਏ, ਸ਼ੁਰੂ ਸ਼ੁਰੂ ਚ ਗੁਰਦੁਆਰਾ ਸਾਹਿਬ ਤੁਹਾਨੂੰ ਆਉਣਾ ਹੀ ਪੈਣਾ ਤੇ ਸਾਰੀ ਉਮਰ ਆਉਣਾ ਚਾਹੀਦਾ। ਕਿਉਂ? ਜਿਹੜਾ ਇੱਥੇ ਦਾ ਓਰਾ ਹੈ ਪੂਰੇ ਗੁਰੂ ਦਾ, ਇੱਕ ਹਫ਼ਤੇ ਦੇ ਵਿੱਚ ਜਿਹੜਾ ਮਨ ਇਹਨੂੰ ਮੈਲ ਚੜ੍ਹਦੀ ਹੈ, ਅੰਤःਕਰਨ ਦੀ ਮੈਲ, ਇਹ ਸਤਸੰਗ ਤੋਂ ਬਿਨਾਂ ਦੂਰ ਨਹੀਂ ਹੋ ਸਕਦੀ। ਐਵੇਂ ਥੋੜਾ ਮਹਾਰਾਜ ਨੇ ਕਿਹਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਕਹਿੰਦੇ ਵੇਲਾ ਧੰਨ ਹੈ, ਗੁਰੂ ਦਾ ਦਰਸ਼ਨ ਮਿਲ ਜਾਵੇ। ਕਿਸੇ ਚੰਗੇ ਪਾਸੇ ਕੋਈ ਲਾਉਂਦਾ ਹੋਵੇ ਨਾ, ਕਈਆਂ ਨੂੰ ਉਹ ਵੀ ਨਹੀਂ ਚੰਗਾ ਲੱਗਦਾ। ਪੰਜ ਲੱਖ ਬੰਦਾ ਮੂਲ ਮੰਤਰ ਸਾਹਿਬ ਨਾਲ ਜੁੜ ਗਿਆ, ਅਜੇ ਵੀ ਕਈ ਆ ਕੇ ਕਹਿਣਗੇ ਜੀ ਤੁਸੀਂ ਡਾਕਟਰ ਕੋਲ ਭੇਜਿਆ ਕਰੋ, ਉਹਨਾਂ ਨੂੰ ਦਵਾਈਆਂ ਬਾਰੇ ਦੱਸੋ। ਮੈਂ ਕਿਹਾ ਵੀ ਜੇ ਡਾਕਟਰ ਕਿੱਥੇ ਜਾਣ ਫਿਰ, ਜੇ ਡਾਕਟਰ ਬਿਮਾਰ ਹੋ ਗਿਆ ਉਹ ਕਿੱਥੇ ਜਾਏਗਾ? ਮੈਂ ਕਿਹਾ ਜਦੋਂ ਅਸੀਂ ਵੀ ਬਿਮਾਰ ਹੁੰਨੇ ਆ, ਅਸੀਂ ਵੀ ਦਵਾਈ ਲੈਂਦੇ ਆ। ਜਿਹੜਾ ਡਾਕਟਰ ਦਾ ਕੰਮ ਹੈ, ਜਦੋਂ ਸਰੀਰਕ ਰੋਗ ਹੈ ਉਹਦੀ ਦਵਾਈ ਹੈ। ਜਿਹੜਾ ਕੰਮ ਆਪਰੇਸ਼ਨ ਨਾਲ ਹੋਣਾ ਉਹ ਆਪਰੇਸ਼ਨ ਨਾਲ ਹੀ ਹੋਣਾ। ਹੁਣ ਡਾਕਟਰ ਬਿਮਾਰ ਹੋ ਗਿਆ, ਉਹ ਕਿੱਥੇ ਜਾਏਗਾ ਬਈ? ਜਿਹਨੂੰ ਮਾਨਸਿਕ ਰੋਗ ਹੈ ਉਹ ਗੁਰੂ ਤੋਂ ਬਿਨਾਂ ਠੀਕ ਨਹੀਂ ਹੋ ਸਕਦਾ।